ਇਸ ਫੈਡਰੇਸ਼ਨ ਦੇ ਵਿੱਚ ਹਰ ਇੱਕ ਧਰਮ ਦੇ, ਹਰ ਇੱਕ ਅ, ਖੇਤਰ ਤੋਂ ਲੋਕ ਸਾਡੇ ਨਾਲ ਜੁੜ ਰਹੇ ਨੇ। ਮੇਰੇ ਕੋਲ ਹੁਣ ਘੱਟੋ ਘੱਟ ਡੇਢ ਸੌ ਲੋਕਾਂ ਦੀ ਲਿਸਟ ਆ ਚੁੱਕੀ ਆ। ਦੇਸ਼ ਦੇ ਵੱਡੇ ਸਰਜਨ, ਰਿਟਾਇਰਡ ਆਫੀਸਰਸ, ਐਡਵੋਕੇਟਸ ਔਰ ਕੁਝ ਕੁ ਖਿਡਾਰੀ, ਕੁਝ ਕੁ ਫਿਲਮੀ ਸਿਤਾਰੇ ਇਹਦੇ ਨਾਲ ਜੁੜ ਰਹੇ ਨੇ।
ਕੋਸ਼ਿਸ਼ ਇਹ ਹੋਊਗੀ ਉਕਾਬ ਫੈਡਰੇਸ਼ਨ ਦੁਆਰਾ ਕਿ ਅਸੀਂ ਵੱਧ ਤੋਂ ਵੱਧ ਵਧੀਆ ਸਹੂਲਤਾਂ ਪ੍ਰੋਵਾਈਡ ਕਰ ਸਕੀਏ ਸਮਾਜ ਨੂੰ, ਤੇ ਅੱਜ ਸਮਾਜ ਦੇ ਵਿੱਚ ਸਭ ਤੋਂ ਅ, ਦੁਖਦਾਇਕ ਜੋ ਸਿਸਟਮ ਚੱਲ ਰਿਹਾ, ਨਸ਼ਾ।
ਹੋ ਕੇ ਇਹਦਾ ਨਾਮ ਰੱਖਿਆ ਗਿਆ ਉਕਾਬ ਫੈਡਰੇਸ਼ਨ। ਤੇ ਇਸ ਫੈਡਰੇਸ਼ਨ ਦੇ ਵਿੱਚ ਹਰ ਇੱਕ ਧਰਮ ਦੇ, ਹਰ ਇੱਕ ਅ, ਖੇਤਰ ਤੋਂ ਲੋਕ ਸਾਡੇ ਨਾਲ ਜੁੜ ਰਹੇ ਨੇ। ਮੇਰੇ ਕੋਲ ਹੁਣ ਘੱਟੋ ਘੱਟ ਡੇਢ ਸੌ ਲੋਕਾਂ ਦੀ ਲਿਸਟ ਆ ਚੁੱਕੀ ਆ, ਜਿਹਦੇ ਵਿੱਚ ਦੇਸ਼ ਦੇ ਵੱਡੇ ਸਰਜਨ, ਰਿਟਾਇਰਡ ਆਫੀਸਰਸ, ਐਡਵੋਕੇਟਸ ਔਰ ਕੁਝ ਕੁ ਖਿਡਾਰੀ, ਕੁਝ ਕੁ ਫਿਲਮੀ ਸਿਤਾਰੇ ਇਹਦੇ ਨਾਲ ਜੁੜ ਰਹੇ ਨੇ, ਜਿਹਦਾ ਕਿ ਬਹੁਤ ਵੱਡਾ ਕਾਫਿਲਾ ਬਣਨ ਜਾ ਰਿਹਾ, ਜਿਹਦੀ ਅੱਜ ਤੋਂ ਸ਼ੁਰੂਆਤ ਹੋ ਗਈ ਹੈ। ਤੇ ਇਹਦੇ ਫਾਊਂਡਰ ਮਿਸਟਰ ਪ੍ਰਦੀਪ ਵਰਮਾ ਨੇ, ਜੋ ਕਿ ਸਾਡੇ ਨਾਲ ਬੈਠੇ ਨੇ, ਤੇ ਕੋ ਫਾਊਂਡਰ ਮੈਂ ਰਾਜਵੀਰ ਕੌਰ ਵਰਮਾ। ਤੇ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਸੇਵਾਵਾਂ ਦੱਸ ਦਿੰਦੀ ਹਾਂ। ਸਾਡੀਆਂ ਸੇਵਾਵਾਂ ਹੋਣਗੀਆਂ ਜਿਵੇਂ ਕਿ ਵਾਤਾਵਰਨ ਦੀ ਸੰਭਾਲ ਹੋ ਗਈ, ਅ, ਜਾਨਵਰਾਂ ਪੰਛੀਆਂ ਦੀ ਸੰਭਾਲ ਹੋ ਗਈ, ਅ, ਤੇ ਜ਼ਰੂਰਤਮੰਦ ਜੋ ਆਪਣਾ ਅ, ਮਰੀਜ਼ ਨੇ, ਉਹਨਾਂ ਦੇ ਲਈ ਅਸੀਂ ਮੁਫਤ ਮੈਡੀਕਲ ਕੈਂਪ ਲਗਾਵਾਂਗੇ, ਜਿਹਦੇ ਵਿੱਚ ਵੱਡੇ ਤੋਂ ਵੱਡੇ, ਅ, ਜਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ, ਵੱਡੇ ਤੋਂ ਵੱਡੇ ਜੋ ਟੈਸਟ ਨੇ, ਜੋ ਆਮ ਇਨਸਾਨ ਦੀ ਪਹੁੰਚ ਤੋਂ ਬਾਹਰ ਨੇ, ਉਹ ਵੀ ਫ੍ਰੀ ਦੇ ਵਿੱਚ ਹੋਇਆ ਕਰਨਗੇ। ਦਵਾਈਆਂ ਵੀ ਫ੍ਰੀ ਦੇ ਵਿੱਚ ਦਿੱਤੀਆਂ ਜਾਇਆ ਕਰਨਗੀਆਂ। ਜ਼ਿਆਦਾਤਰ ਕੈਂਪਾਂ ਦੇ ਵਿੱਚ ਕੀ ਹੁੰਦਾ, ਡਾਕਟਰਸ ਦੇ ਦੁਆਰਾ ਕਿਹਾ ਜਾਂਦਾ ਕਿ ਤੁਹਾਡਾ ਜੋ ਚੈੱਕਅਪ ਆ ਉਹ ਫ੍ਰੀ ਆ, ਲੇਕਿਨ ਜੋ ਮੈਡੀਸਨਸ ਨੇ ਉਹ ਤੁਹਾਨੂੰ ਪਰਚੇਜ਼ ਕਰਨੀਆਂ ਪੈਣਗੀਆਂ। ਬਟ ਸਾਡੇ ਇੱਥੇ ਫ- ਅ, ਜੋ ਉਕਾਬ ਫੈਡਰੇਸ਼ਨ ਦੇ ਅੰਡਰ ਜੋ ਕੈਂਪ ਲਗਾਏ ਜਾਣਗੇ, ਜੋ ਸੇਵਾਵਾਂ ਦਿੱਤੀਆਂ ਜਾਣਗੀਆਂ, ਉਹਦੇ ਵਿੱਚ ਜੋ ਅ, ਦਵਾਈਆਂ ਨੇ ਉਹ ਵੀ ਫ੍ਰੀ ਦੇ ਵਿੱਚ ਦਿੱਤੀਆਂ ਜਾਇਆ ਕਰਨਗੀਆਂ। ਬਾਕੀ ਜੋ ਜ਼ਰੂਰਤਮੰਦ ਵਿਦਿਆਰਥੀ ਨੇ, ਉਹਨਾਂ ਨੂੰ ਪੜ੍ਹਾਈ ਦੇ ਵਿੱਚ ਅ, ਮਦਦ ਕੀਤੀ ਜਾਇਆ ਕਰੇਗੀ, ਜਾਂ ਫਿਰ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਨੇ, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਮਹਿਲਾਵਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾਉਣ ਦੇ ਲਈ, ਮਹਿ- ਮਹਿਲਾ ਸ- ਸਸ਼ਕਤੀਕਰਨ ਦੇ ਲਈ ਵੀ ਸਾਡੀ ਸੰਸਥਾ ਕੰਮ ਕਰੇਗੀ। ਇਹ ਫੈਡਰੇਸ਼ਨ ਕੋਈ ਇੱਕ ਕਿਸੇ ਵੀ ਇਹ ਗੈਰ ਰਾਜਨੀਤਿਕ ਅ, ਸੰਸਥਾ, ਬਟ ਬਹੁਤ ਸਾਰੇ ਲੀਡਰਸ ਇਹਦੇ ਨਾਲ ਜੁੜ ਰਹੇ ਨੇ, ਅਲੱਗ-ਅਲੱਗ ਪਾਰਟੀਆਂ ਦੇ ਲੀਡਰਸ ਇਹਦੇ ਨਾਲ ਜੁੜ ਰਹੇ ਨੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹਾਂਗੀ, ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਚਾਹੇ ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਹੋ, ਜਿਵੇਂ ਕਿ ਪਹਿਲਾਂ ਸਾਡੇ ਨਾਲ ਜੋ ਮੈਂਬਰ ਬਣ ਚੁੱਕੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀਆਂ ਵੀ ਅਸੀਂ ਭਰਤੀਆਂ ਤੁਹਾਡੇ ਸਾਹਮਣੇ ਕਰਾਂਗੇ। ਉਹਨਾਂ ਦੀ ਭਰਤੀਆਂ ਦਾ ਵੀ ਤੁਹਾਨੂੰ ਟਾਈਮ ਟੂ ਟਾਈਮ ਜੋ ਹੈਗਾ ਜਾਣਕਾਰੀ ਦਿੰਦੇ ਰਿਹਾ ਕਰਾਂਗੇ। ਅਤੇ ਜਿਹੜੇ ਹੁਣ ਹੋਰ ਮੈਂ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜੋ, ਭਾਵੇਂ ਤੁਸੀਂ ਕਿਸੇ ਵੀ ਖੇਤਰ ਤੋਂ, ਕਿਸੇ ਵੀ ਧਰਮ ਤੋਂ, ਕਿਸੇ ਵੀ ਜਾਤੀ ਤੋਂ, ਆਪਾਂ ਰਲ ਮਿਲ ਕੇ ਸਮਾਜ ਦੇ ਲਈ ਕੁਝ ਕਰ ਪਾਈਏ।
ਕੰਮ ਨਹੀਂ ਹੁੰਦਾ ਸਮਾਜ ਦੇ ਵਿੱਚ। ਤੇ ਜੋ ਸਾਡਾ ਜੋ Uukaab Fedration ਹੈ, ਇਹ ਅਸੀਂ ਸਮਾਜ ਦੇ ਵਿੱਚ ਕੁਝ ਵੱਖਰਾ ਕੰਮ ਕਰਨਾ ਚਾਹੁੰਦੇ ਹਾਂ ਕਿ ਜੋ ਐਜੂਕੇਸ਼ਨ ਦਾ ਸਤਰ ਹੈ, ਜੋ ਅੱਜ ਕੱਲ੍ਹ ਸਿਸਟਮ ਹੈ ਐਜੂਕੇਸ਼ਨ ਦਾ, ਬਹੁਤ ਡਾਊਨ ਲੈਵਲ 'ਤੇ ਹੈ, ਸਾਰਾ ਬਿਜ਼ਨਸ ਬਣ ਚੁੱਕਿਆ ਹੈ। ਤੁਸੀਂ ਦੇਖ ਚੁੱਕੇ ਹੋ ਕਿ ਮੀਡੀਅਮ ਵਰਗ ਹੋ ਗਿਆ ਜਾਂ ਕੋਈ ਵਰਗ ਹੈ, ਹਰ ਬੱਚੇ ਦੀ ਤਕਲੀਫ ਤੁਸੀਂ ਸਮਝ ਸਮਝਦੇ ਹੋ, ਕਿਉਂਕਿ ਐਜੂਕੇਸ਼ਨ ਦਾ ਜੋ ਪੱਧਰ ਹੈ ਬਹੁਤ, ਇਹ ਲਾ ਸਕਦੇ ਹਾਂ ਕਿ ਐਜੂਕੇਸ਼ਨ ਹਰ ਇੱਕ ਬੱਚੇ ਨੂੰ ਬਹੁਤ ਜ਼ਰੂਰੀ ਹੈ, ਸਿਹਤ ਸਹੂਲਤਾਂ ਬਹੁਤ ਜ਼ਰੂਰੀ ਨੇ ਅਤੇ ਰੁਜ਼ਗਾਰ ਬਹੁਤ ਜ਼ਰੂਰੀ ਹੈ। ਸਾਡੀ ਕੋਸ਼ਿਸ਼ ਇਹ ਹੋਊਗੀ Uukaab Fedration ਦੁਆਰਾ ਕਿ ਅਸੀਂ ਵੱਧ ਤੋਂ ਵੱਧ ਵਧੀਆ ਸਹੂਲਤਾਂ ਪ੍ਰੋਵਾਈਡ ਕਰ ਸਕੀਏ ਸਮਾਜ ਨੂੰ। ਅਤੇ ਅੱਜ ਸਮਾਜ ਦੇ ਵਿੱਚ ਸਭ ਤੋਂ ਦੁਖਦਾਇਕ ਜੋ ਸਿਸਟਮ ਚੱਲ ਰਿਹਾ, ਨਸ਼ਾ ਨਸ਼ਾ ਕੋਹੜ ਬਣ ਚੁੱਕਿਆ। ਹਰ ਕੋਈ ਵਾਅਦਾ ਕਰਦਾ ਹੈ ਕਿ ਅਸੀਂ ਨਸ਼ਾ ਦੂਰ ਕਰ ਦਾਂਗੇ, ਕਰ ਦਾਂਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਸਮੇਂ ਨਸ਼ੇ ਨੂੰ ਖਤਮ ਕਰਨ ਦੀ, ਦੂਰ ਕਰਨ ਦੀ, ਪਰੰਤੂ ਨਹੀਂ ਹੋ ਰਿਹਾ, ਕਿਉਂਕਿ ਸਿਸਟਮ ਹੈ, ਸਿਸਟਮ ਖਤਮ ਨਹੀਂ ਕਰ ਰਿਹਾ। ਪਰੰਤੂ ਅਸੀਂ ਲੱਗੇ ਹੋਏ ਹਾਂ ਕਿ ਜਿਹੜੇ ਨਸ਼ੇ ਦੇ ਵਿੱਚ ਪਏ ਹੋਏ ਨੇ, ਅਸੀਂ ਉਹਨੂੰ ਛੁਡਵਾਉਣ ਦੀ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇਹ ਜਿਹੜੀ ਜਾਗਰੂਕਤਾ ਹੈ, ਸਰਕਾਰ ਸਿਸਟਮ ਲਿਆ ਰਹੀ ਹੈ ਕਿ ਅਸੀਂ ਦੂਰ ਕਰ ਦਾਂਗੇ, ਪਰੰਤੂ ਸਾਡਾ ਜਿਹੜਾ ਸਿਸਟਮ ਹੈ, ਅਸੀਂ ਇਹ ਸਮਾਜ ਦੇ ਵਿੱਚ ਖੁਦ ਵਿਚਰ ਕੇ ਇਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।